ਨਮਸਕਾਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, 2024 ਲੋਕ ਸਭਾ ਜਨਰਲ ਇਲੈਕਸ਼ਨ ਦੇ ਲਈ ਨੋਟੀਫਿਕੇਸ਼ਨ ਆਲਰੇਡੀ ਹੋ ਚੁੱਕਿਆ ਹੈ ਤੇ ਅੱਜ ਤੋਂ ਨੋਮੀਨੇਸ਼ਨ ਸ਼ੁਰੂ ਹੈ। ਇਹ 7 ਮਈ ਤੋਂ 14 ਮਈ ਤੱਕ ਨੋਮੀਨੇਸ਼ਨ ਚਲੇਗੀ ਤੇ 15 ਮਈ ਨੂੰ ਸਕਰੂਟਨੀ ਹੈ, 17 ਮਈ ਨੂੰ ਵਿਡਰੋਵਲ ਹੈ। ਵਿਡਰੋਵਲ ਤੋਂ ਬਾਅਦ final list of candidates finalize ਕੀਤੀ ਜਾਵੇਗੀ ਤੇ 1 ਜੂਨ ਨੂੰ ਪੋਲਿੰਗ ਹੈ। ਤੇ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ 1 ਜੂਨ ਨੂੰ ਵੱਧ ਤੋਂ ਵੱਧ ਪੋਲਿੰਗ ਕਰਵਾ ਕੇ ਸਾਡੀ ਜੋ VOTING percentage ਹੈ, ਇਸ ਵਾਰ 70 ਪਾਰ ਦਾ ਨਾਅਰੇ ਨੂੰ ਅਚੀਵ ਕਰਨ ਦੇ ਲਈ ਤੁਸੀਂ ਸਾਰੇ ਸਹਿਯੋਗ ਦਿਓ ਤੇ ਫੈਸਟੀਵਲ ਆਫ ਡੈਮੋਕ੍ਰੇਸੀ ਨੂੰ ਚੰਗੀ ਤਰ੍ਹਾਂ ਸੇ ਮਨਾਓ। ਸਾਡੇ ਕੋਲ ਇਲੈਕਟੋਰਲ ਰੋਲ ਦੇ ਵਿੱਚ 2 ਕਰੋੜ 14 ਲੱਖ ਵੋਟਰਸ ਹੈ, ਉਹਦੇ ਵਿੱਚੋਂ 1 ਕਰੋੜ 12 ਲੱਖ ਦੇ ਆਸ-ਪਾਸ ਮੇਲ ਵੋਟਰਸ ਹੈ, 1 ਕਰੋੜ 2 ਲੱਖ ਦੇ ਆਸ-ਪਾਸ ਫੀਮੇਲ ਵੋਟ। ਨਮਸਕਾਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, 2024 ਲੋਕ ਸਭਾ ਜਨਰਲ ਇਲੈਕਸ਼ਨ ਦੇ ਲਈ ਨੋਟੀਫਿਕੇਸ਼ਨ ਆਲਰੇਡੀ ਹੋ ਚੁੱਕਿਆ ਹੈ ਤੇ ਅੱਜ ਤੋਂ ਨੋਮੀਨੇਸ਼ਨ ਸ਼ੁਰੂ ਹੈ। ਇਹ 7 ਮਈ ਤੋਂ 14 ਮਈ ਤੱਕ ਨੋਮੀਨੇਸ਼ਨ ਚਲੇਗੀ ਤੇ 15 ਮਈ ਨੂੰ ਸਕਰੂਟਨੀ ਹੈ, 17 ਮਈ ਨੂੰ ਵਿਡਰੋਵਲ ਹੈ। ਵਿਡਰੋਵਲ ਤੋਂ ਬਾਅਦ final list of candidates finalize ਕੀਤੀ ਜਾਵੇਗੀ ਤੇ 1 ਜੂਨ ਨੂੰ ਪੋਲਿੰਗ ਹੈ। ਤੇ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ 1 ਜੂਨ ਨੂੰ ਵੱਧ ਤੋਂ ਵੱਧ ਪੋਲਿੰਗ ਕਰਵਾ ਕੇ ਸਾਡੀ ਜੋ VOTING percentage ਹੈ, ਇਸ ਵਾਰ 70 ਪਾਰ ਦਾ ਨਾਅਰੇ ਨੂੰ ਅਚੀਵ ਕਰਨ ਦੇ ਲਈ ਤੁਸੀਂ ਸਾਰੇ ਸਹਿਯੋਗ ਦਿਓ ਤੇ ਫੈਸਟੀਵਲ ਆਫ ਡੈਮੋਕ੍ਰੇਸੀ ਨੂੰ ਚੰਗੀ ਤਰ੍ਹਾਂ ਸੇ ਮਨਾਓ। ਸਾਡੇ ਕੋਲ ਇਲੈਕਟੋਰਲ ਰੋਲ ਦੇ ਵਿੱਚ 2 ਕਰੋੜ 14 ਲੱਖ ਵੋਟਰਸ ਹੈ, ਉਹਦੇ ਵਿੱਚੋਂ 1 ਕਰੋੜ 12 ਲੱਖ ਦੇ ਆਸ-ਪਾਸ ਮੇਲ ਵੋਟਰਸ ਹੈ, 1 ਕਰੋੜ 2 ਲੱਖ ਦੇ ਆਸ-ਪਾਸ ਫੀਮੇਲ ਵੋਟਰਸ ਹੈ।